ਮੈਂ ਤਾਂ ਕਦੇ ਸੋਚਿਆ ਵੀ ਨਹੀਂ ਕਿ ਭੂਆ ਮੇਰੇ ਨਾਲ ਇਦਾਂ ਕਰਨਗੇ। ਮੈਂ ਤਾਂ ਇਹਨਾਂ ਨੂੰ ਹਮੇਸ਼ਾ ਆਪਣੇ ਸਮਝਿਆ, ਪਰ ਇਹਨਾਂ ਨੇ ਨਾ ਮੈਨੂੰ ਬੇਗਾਨੀ ਸਮਝਿਆ ਸੀ ਤੇ ਮੇਰੇ ਨਾਲ ਇੰਨਾ ਕੁਝ ਕੀਤਾ। ਹੁਣ ਮੈਂ ਕੀ ਜਵਾਬ ਦੇਵਾਂਗੀ ਇਹਨਾਂ ਨੂੰ?
ਨਵਦੀਪ, ਉਹ ਤੂੰ ਰੋਣ ਡਈ ਏ?
ਪਿੰਦਰ, ਭੂਆ ਨੇ ਨਾ ਮੇਰੇ ਨਾਲ ਧੋਖਾ ਕੀਤਾ ਵਾ।
ਹੋਇਆ ਕੀ ਏ?
ਹੋਣਾ ਕੀ, ਜਦੋਂ ਮੈਂ ਇੱਧਰੋਂ ਗਈ ਆ ਨਾ ਉੱਧਰ, ਮੈਂ ਕਿਹਾ ਚੱਲ ਜਾਨੀ ਤੇ ਕਰੀ ਉਹਨਾਂ ਨੂੰ ਆਨੀ ਆ ਕਿ ਤੁਸੀਂ ਨਾ ਸੋਨਾ ਦੇ ਦਿਓ ਸਾਡਾ, ਹੁਣ ਕਿੰਨੇ ਦਿਨ ਹੋ ਗਏ ਆ, ਤੇ ਮੇਰੇ ਜਾਨਣ ਨੇ ਕਿਸੇ ਨਾਲ ਫੋਨ ਤੇ ਦੇ ਹੀ ਗੱਲ ਕਰਨ। ਤੇ ਕਹਿ ਆਂਦੀ ਮੈਂ ਨਹੀਂ ਦੇਣਾ ਹੈਗਾ, ਜਾਓ ਜਿੱਥੇ ਤੁਹਾਡਾ ਜ਼ੋਰ ਲੱਗਦਾ ਲਾ ਲਓ।
ਹੁਣ ਆਂਦੀ ਕੀ ਏ? ਆ ਤੁਰ, ਮੈਂ ਤੇਰੇ ਨਾਲ ਜਾਣਾ ਵਾ, ਦੇਣਾ ਕਿਉਂ ਨਹੀਂ ਭਲਾ?
ਪਿੰਦਰ, ਤੁਸੀਂ ਜਾ ਕੇ ਕੀ ਕਰੋਗੇ? ਮੈਂ ਤੇ ਆਪ ਬਥੇਰੀਆਂ ਸੁਣਾ ਕੇ ਆਈ ਆ। ਕਹਿੰਦੇ ਮੈਨੂੰ ਤੇਰੇ ਨਾਲ ਕੋਈ ਮਤਲਬ ਨਹੀਂ ਆ, ਮੈਂ ਤੇ ਸਿਰਫ ਇਹਨਾਂ ਨਾਲ ਬਦਲਾ ਲੈਣਾ ਸੀ ਤੇ ਉਹ ਲੈ ਲਿਆ ਵਾ, ਤਾਂ ਹੀ ਤੇਰਾ ਰਿਸ਼ਤਾ ਇੱਧਰ ਕਰਵਾਇਆ ਸੀ।
ਅੱਛਾ, ਚਾਚੀ ਇੰਨਾ ਗਿਰ ਗਈ ਉਹ, ਮੈਂ ਤਾਂ ਕਦੇ ਸੋਚਿਆ ਵੀ ਨਹੀਂ।
ਤੇ ਹੋਰ
ਗੱਲਾਂ ਵੇਖਿਆ ਕਿੰਨੀਆਂ ਮਿੱਠੀਆਂ ਮਿੱਠੀਆਂ ਕਰਦੇ ਸੀ।
ਇਹੋ ਗੱਲਾਂ ਨੇ ਤੇ ਪਿੰਦਰ ਮੈਨੂੰ ਵੀ ਫਸਾਤਾ।
ਪਰ ਨਵਦੀਪ, ਆਹ ਤੂੰ ਕੰਮ ਗਲਤ ਕੀਤਾ ਸੀ। ਉਦੋਂ ਕਿਸੇ ਨੂੰ ਪੁੱਛਦੀ ਤੇ ਅੱਜ ਆ ਦਿਨ ਨਾ ਵੇਖਣਾ ਪੈਂਦਾ ਤੈਨੂੰ।
ਤੇ ਮੈਨੂੰ ਕੀ ਪਤਾ ਹੈ ਵੀ ਇਹਨਾਂ ਦੇ ਦਿਲ ਵਿੱਚ ਖੋਟ ਆ। ਮੈਂ ਕਿਹਾ ਚੱਲ ਕਿੰਨੇ ਚੰਗੇ ਨੇ, ਚੱਲ ਇਹਨਾਂ ਦੀ ਮਦਦ ਕਰ ਦਿੰਨੀ ਆ, ਇਹਨਾਂ ਨੇ ਵੀ ਮੇਰੇ ਬਾਰੇ ਇੰਨਾ ਸੋਚਿਆ ਵਾ, ਤੇ ਮੈਨੂੰ ਕੀ ਪਤਾ ਸੀ ਵਿੱਚੋਂ ਉਹਨਾਂ ਨੇ ਇਸ ਕਰਕੇ ਆਹ ਕੁਛ ਕੀਤਾ ਵਾ।
ਉਹ ਤੇਰੇ ਨਾਲ ਵੀ ਇੰਨਾ ਕੁਝ ਕਰਨ ਲੱਗਾ ਨੇ, ਮਾਸਾ ਨਹੀਂ ਸੋਚਿਆ ਵੀ ਮੈਂ ਕਰਨ ਕਿਹਦੇ ਨਾਲ ਲੱਗੀ ਆ।
ਉਹ ਕਹਿੰਦੇ ਤੂੰ ਬਗਾਨੀ ਹੈ ਤੇ ਬਗਾਨੀ ਰਹਿਣਾ ਵਾ। ਮੈਂ ਕਹਿੰਦੀ ਤੇਰੀ ਸੱਕੀ ਭੂਆ ਵਾ, ਮੇਰੀ ਆਪਣੀ ਭਤੀਜੀ ਤੇ ਮੈਂ ਨਾਲ ਕਦੇ ਵੀ ਨਹੀਂ ਏਦਾਂ ਕਰਨਾ।
ਤੂੰ ਤੁਰ ਮੇਰੇ ਨਾਲ, ਆ ਇੱਧਰ ਚੱਲੀਏ।
ਪਿੰਦਰ, ਉਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਇੱਕ ਵਾਰੀ ਮੰਮੀ ਡੈਡੀ ਨਾਲ ਗੱਲ ਕਰ ਲੈਂਦੇ ਆ।
ਉਹ ਮੰਮੀ ਹੁਣਾਂ ਨਾਲ ਹੁਣ ਕੀ ਗੱਲ ਕਰਾਂਗੇ? ਫਿਰ ਇਹਨਾਂ ਕੋਲ ਵੀ ਗੱਲਾਂ ਸੁਣਾਂਗੇ। ਇੱਕ ਵਾਰੀ ਜਾਣੇ ਤਾਂ ਸਹੀ ਆ ਉੱਧਰ।
ਮੈਂ ਤੇ ਬਥੇਰੀ ਉਹਨਾਂ ਦੀ ਲਾਫਾ ਕਰਕੇ ਆਈ ਆ।
ਐਦਾਂ ਨਹੀਂ ਉਹਨਾਂ ਨੂੰ ਲੱਗਣੀ। ਤੁਰ ਤੂੰ, ਮੈਂ ਜਾਣਾ ਤੇਰੇ ਨਾਲ। ਕਿੱਦਾਂ ਨਹੀਂ ਸੋਨਾ ਦੇਣਾ ਭਲਾ?
ਨਹੀਂ ਪਿੰਦਰ, ਹੁਣ ਨਹੀਂ ਆਪਾਂ ਏਦਾਂ ਜਾਣਾ ਹੁਣ।
ਸਾਡੀ ਆਪਣੀ ਚੀਜ਼ ਆ, ਅਸੀਂ ਕਿਹੜੇ ਉਹਨਾਂ ਕੋਲ ਮੰਗਣ ਜਾਣੀ ਵੀ ਆਪਣੀ ਦੋ।
ਮੇਰੀ ਗੱਲ ਮੰਨੋ, ਇੱਕ ਵਾਰੀ ਮੰਮੀ ਡੈਡੀ ਨਾਲ ਗੱਲ ਕਰ ਲੈਣੀ, ਇਹਨਾਂ ਨੂੰ ਦੱਸ ਦਿੰਨੇ ਆ, ਉਹਨਾਂ ਨੂੰ ਵੀ ਪਤਾ ਹੋਊਗਾ ਵੀ ਇਹਨਾਂ ਦੇ ਘਰਦਿਆਂ ਨੂੰ ਪਤਾ ਵਾ। ਏਦਾਂ ਉਹ ਤਾਂ ਹੀ ਸਿਰ ਤੇ ਚੜਨਗੇ ਵੀ ਇਹਨਾਂ ਨੇ ਕਿਹੜਾ ਘਰ ਦੱਸਿਆ ਵਾ।
ਕੀ ਦੱਸੇਂਗੇ ਹੁਣ ਇਹਨਾਂ ਨੂੰ?
ਕੋਈ ਗੱਲ ਨਹੀਂ, ਜੋ ਵੀ ਗੱਲ, ਕੋਈ ਗੱਲ ਨਹੀਂ, ਮੈਂ ਆਪੇ ਉਹਨਾਂ ਨਾਲ ਗੱਲ ਕਰ ਲਾਂਗੀ, ਮੈਂ ਉਹਨਾਂ ਨੂੰ ਦੱਸਾਂਗੀ ਕਿ ਉਹ ਤੁਹਾਡੇ ਤੋਂ ਸੜਦੇ ਸੀ।
ਉਹ ਕਰਨਗੇ ਤੇਰੇ ਤੇ ਯਕੀਨ? ਨਵਦੀਪ, ਇਹ ਤੱਜੇ ਸਾਨੂੰ ਡੱਕਦੇ ਹੁੰਦੇ ਸੀ, ਆਪਾਂ ਹੀ ਨਹੀਂ ਇਹਨਾਂ ਤੇ ਯਕੀਨ ਕਰਦੇ, ਸਾਡੀਆਂ ਅੱਖਾਂ ਤੇ ਪੱਟੀ ਵੱਜੀ ਸੀ।
ਗੱਲ ਤੇ ਸਹੀ ਹੈ ਇਹਨਾਂ ਦੀ, ਪਰ ਇਹਨਾਂ ਦੇ ਡੱਕਣ ਦਾ ਤਰੀਕਾ ਵੀ ਨਹੀਂ ਸੀ ਨਾ ਸਹੀ। ਸਾਨੂੰ ਚੰਗੀ ਤਰ੍ਹਾਂ ਸਮਝਾਉਂਦੇ ਤੇ ਭਲਾ ਇਹਨਾਂ ਦੀ ਗੱਲ ਨਾ ਮੰਨਦੇ। ਇਹ ਤਾਂ ਸਾਨੂੰ ਕਹਿੰਦੇ ਹੁੰਦੇ ਸੀ ਗੁੱਸੇ 'ਚ, ਤੇ ਅਸੀਂ ਸੋਚਦੇ ਹਾਂ ਇਹ ਗਲਤ ਹੈ ਤੇ ਉਹ ਚੰਗੇ, ਉਹ ਮੂੰਹ ਦੇ ਮਿੱਠੇ ਸੀ।
ਆਪਣੀ ਥਾਂ ਇਹ ਵੀ ਸਹੀ ਸੀ। ਗੁੱਸਾ ਤਾਂ ਚੜਦਾ ਵੀ ਉੱਧਰ ਜਾਂਦੇ ਕਿਉਂ ਨੇ। ਆ ਵੇਖ ਲੈ ਜਾਂਦਾ ਨਤੀਜਾ ਕੀ ਨਿਕਲਿਆ।
ਸਹੀ ਗੱਲ ਆ, ਸਹੀ ਗੱਲ ਆ। ਤੇ ਹੁਣ ਕਰੀਏ ਉਹਨਾਂ ਨਾਲ ਗੱਲ ਜਾ ਕੇ?
ਵੇਖ ਲਾ ਹੁਣ ਕਿੱਦਾਂ ਕਰਨਾ ਈ।
ਕੋਈ ਗੱਲ ਨਹੀਂ, ਕਰ ਲੈਂਦੇ। ਉੱਧਰੋਂ ਵੀ ਤੇਰੀਆਂ ਸੁਣੀਆਂ ਹੀ ਆ, ਦੋ ਚਾਰ ਇਹਨਾਂ ਦੀਆਂ ਸੁਣ ਲਾਂਗੇ, ਫਿਰ ਕਿਹੜੀ ਗੱਲ ਆ।
ਚੱਲ ਆ ਜਾ ਫਿਰ, ਕੋਈ ਗੱਲ ਨਹੀਂ। ਜੇ ਕਰ ਵੀ ਦੇਣਗੇ ਤੇ ਫਿਰ ਕੀ ਹੈ, ਮਾਂ ਪਿਓ ਨੇ।
ਮੰਮੀ।
ਹਾਂ ਪੁੱਤ।
ਉਰਾਂ ਆਇਆ ਹਾਂ, ਕੋਈ ਗੱਲ ਕਰਨੀ ਹੈ।
ਕੀ ਗੱਲ, ਸੁੱਖ?
ਹਾਂਜੀ, ਦੱਸਨੇ ਆ। ਤੇ ਡੈਡੀ ਕਿੱਥੇ ਨਾਲੇ?
ਡੈਡੀ ਜਾਂ ਤੇ ਹਵੇਲੀ ਵੇਖ, ਨਹੀਂ ਤੇ ਸਬਜ਼ੀ ਵਾਲੇ ਥਾਂ 'ਚ ਹੋਣਾ ਈ।
ਚਲੋ ਮੈਂ ਆ ਗਿਆ ਉਹਨਾਂ ਨੂੰ ਸੱਦ ਕੇ, ਤੁਸੀਂ ਬਹੋ ਇੱਥੇ।
ਚੱਲ ਪੁੱਤ ਚੱਲ।
ਡੈਡੀ, ਘਰ ਨੂੰ ਆਇਆ ਹਾਂ, ਕੋਈ ਗੱਲ ਕਰਨੀ ਤੁਹਾਡੇ ਨਾਲ।
ਕੰਮ ਹੀ ਕੋਈ? ਇੱਥੇ ਆਣ ਕੇ ਦੱਸ ਜਿਹੜੀ ਵੀ ਗੱਲ ਹੈਗੀ ਆ, ਮੈਂ ਕੰਮ ਡਿਆ ਮੈਂ ਕਰਨ।
ਆਇਆ ਹੁਣ ਡੈਡੀ, ਘਰ ਕੰਮ ਹੈ ਕੋਈ।
ਹੈਂ?
ਗੱਲ ਕਰਨੀ ਜੇ ਤੁਹਾਡੇ ਨਾਲ।
ਕੀ ਕੰਮ ਪੈ ਗਿਆ ਵਾ?
ਆਓਗੇ ਤੇ ਫੇਰ ਹੀ ਹੈ।
ਚੱਲ ਮੈਂ ਯਾਰ ਡਿਆ ਸਬਜ਼ੀ ਤੋਂ ਕੱਖ ਜਿਹਾ ਕੱਢਣ।
ਚਲੋ ਕੋਈ ਨਹੀਂ, ਬਾਅਦ ਚ ਕਰਾ ਦਾਂਗਾ ਤੁਹਾਡੇ ਨਾਲ।
ਚੱਲ ਫਿਰ।
ਲੈ ਆਹ ਵੇਖ ਲਓ ਇਹਦਾ ਹਾਲ ਹੈ। ਮੈਂ ਫੋਨ ਕੀਤਾ ਤੇ ਮੈਨੂੰ ਆਂਦੀ ਘਰੇ ਹੀ ਆ ਤੇ ਆ ਜਾਓ, ਤੇ ਹਾਂ ਜਿੰਦਰੇ ਮਾਰ ਕੇ ਤੇ ਪਤਾ ਨਹੀਂ ਕਿੱਥੇ ਨਿਕਲ ਗਈ ਜੇ।
ਚੰਗੀ ਤੇਰੀ ਭੂਆ ਦੀ ਧੀ ਆ, ਆਪ ਆਨੇ ਕਿੱਥੇ ਦਫਾ ਹੋ ਗਈ ਤੈਨੂੰ ਕਹਿ ਕੇ ਹੈਂ।
ਚੱਲ ਕੋਈ ਨਹੀਂ, ਫੋਨ ਦੋ, ਮੈਂ ਫੋਨ ਕਰਾਂ ਇਹਨੂੰ।
ਆ ਲੈ।
ਇਹ ਵੀ ਫਿਰਨ ਦੀ ਬੜੀ ਹੈਗੀ ਆ ਕਿ ਚੌਵੀ ਘੰਟੇ ਫਿਰਦੀ ਰਹਿੰਦੀ ਘਰ ਛੱਡ ਕੇ ਆਪਣਾ। ਹੈਲੋ, ਹਾਏ ਹਾਏ, ਨਹੀਂ ਸਾਨੂੰ ਸੱਦ ਕੇ ਤੇ ਆਪ ਤੋਂ ਨਿਕਲ ਗਈ ਆ, ਐਡੇ ਐਡੇ ਜਿੰਦਰੇ ਮਾਰ ਗਈ ਆ ਘਰ ਨੂੰ। ਆਹੋ, ਕਿੱਥੇ ਬਈਏ ਇੱਥੇ ਤੇ ਬਾਹਰ ਨਾ ਕੋਈ ਮੰਜਾ ਤੇ ਨਾ ਕੋਈ ਕੁਰਸੀ। ਹਾਂ।
ਜਿੰਦੇ ਦੋਵੇਂ ਥਾਈਂ ਵੱਜੇ, ਚੱਲ ਇੱਕ ਅੱਧੇ ਖੁੱਲਾ ਹੁੰਦਾ ਪਤਾ ਚੱਲ ਜਾਂਦਾ ਵਾ।
ਚੱਲ ਕੋਈ ਨਹੀਂ, ਛੇਤੀ ਆ ਜਾਏਗੀ ਨਾ? ਆ ਜਾਵੀਂ ਮੇਰੀ ਭੈਣ, ਪਤਾ ਕੀ ਗੱਲ ਵਾ, ਅਸੀਂ ਤੇ ਉਹ ਗੱਲ ਆ ਵੀ ਸੰਗ ਸਾਡੇ ਸੁੱਕੇ ਆ, ਹੈਂ, ਘੁੱਟ ਪਾਣੀ ਵੀ ਨਹੀਂ ਉਤਰਾ ਆਉਂਦਿਆਂ ਨੂੰ ਪੀਣ ਨੂੰ ਮਿਲਿਆ। ਹਾਂ ਚੱਲ ਆ ਜਾਵੀਂ, ਉੱਥੇ ਨਾ ਮਰੀ ਰਵੀਂ ਹੁਣ। ਆਹੋ ਬਹਿ ਜਾਂਦੇ ਉੱਥੇ ਆਪਾਂ।
ਚਲਾ ਭਾਈ ਇੱਥੇ ਬਹਿ ਜਾਂਦੇ ਆ, ਜਾ
ਚੰਗਾ ਛੇਤੀ ਆ ਜਾ ਹੁਣ।
ਆ ਜਾ।
ਆ ਜਾਓ ਇੱਥੇ ਆ ਜਾਓ ਹੁਣ।
ਚੰਗੀ ਤੇਰੀ ਭੂਆ ਦੀ ਧੀ ਆ, ਇੱਥੇ ਗੰਦ 'ਚ ਰਹਿੰਦੀ ਏ। ਮੈਂ ਤਾਂ ਆਖਿਆ ਪਤਾ ਨੀ ਕਿੰਨਾ ਕੁ ਚੰਗਾ ਘਰ ਹੋਣਾ ਵਾ।
ਫਿਰਨ ਦਾ ਬੜਾ ਝੱਸ ਵਾ, ਹੈ ਤਾਂ ਸਭ ਕੁਝ ਹੀ ਆ ਕੋਲ, ਘਰ ਵਾਲਾ ਫੌਜੀ ਆ। ਹੈਂ, ਆ ਲਾਗੇ ਕਿਸੇ ਦੇ ਮਰਗ ਹੋ ਗਈ, ਉੱਥੇ ਗਈ ਆ ਜਾਂਦੀ ਹੁਣੇ, ਕੋਈ ਗੱਲ ਨਹੀਂ। ਹਾਂ ਦੋ ਮਿੰਟ ਬਹਿਣਾ ਪੈਣਾ ਇੱਥੇ, ਹੁਣ ਕੀ ਕਰੀਏ। ਹਾਏ ਹਾਏ ਤੇਰੀ ਮੁਸੀਬਤ ਨਾ।
ਨਹੀਂ ਦਸ ਮਿੰਟ ਉਧਰ ਲੇਟ ਚੱਲ ਜਾਂਦੇ, ਸਾਨੂੰ ਲੀਕ ਤੇ ਲੈਂਦੀ।
ਚੱਲ ਜਾਣਾ ਹੋਊ ਕਿਸੇ ਨੇ।
ਤੇ ਮਰਨ ਡਿਆ ਮੈਂ ਕਿਹਾ ਚੱਲ ਅੰਦਰ ਕੋਈ ਤਾਂ ਹੋਊ ਤੇ ਕੋਈ ਵੇਖਨੇ ਅੰਦਰ।
ਚੱਲ ਕੋਈ ਗੱਲ ਨੀ, ਮੇਰੀ ਗੱਲ
ਕਿਹੜੇ ਕਿਹੜੇ ਜਿੰਦੇ ਲਾਏ ਵੇ ਸਹੀ।
ਇੱਕ ਗੱਲ ਚੰਗੀ ਆ, ਕਿਸੇ ਨੂੰ ਪਤਾ ਨਹੀਂਗਾ ਵੀ ਮੇਰੀ ਭੂਆ ਦੀ ਧੀ ਵੀ ਹੈਗੀ ਆ, ਠੀਕ ਵਾ ਨਾ? ਤੇ ਲੋਕਾਂ ਨੇ ਇਹੋ ਸੋਚਣਾ ਵੀ ਜਾਂ ਪੇਕੇ ਗਏ ਹੋਣੇ ਆ ਤੇ ਜਾਂ ਕਿਤੇ ਭੈਣ ਭੂਣ ਕੋਲ ਗਏ ਹੋਣੇ ਆ। ਮੇਰੀ ਭੂਆ ਦੀ ਕੁੜੀ ਦਾ ਤਾਂ ਕਿਸੇ ਨੂੰ ਪਤਾ ਹੀ ਨਹੀਂਗਾ। ਹੈਂ, ਚੰਗੇ ਵਾਲੇ ਇੱਥੇ ਆ ਗਏ ਆ, ਬਚ ਗਏ ਆ, ਕੀ ਪਤਾ ਕੀ ਬਣਨਾ ਮਗਰ। ਉਹਨਾਂ ਨੇ ਖੱਤਿਆਂ ਨੇ ਤੇ ਨਾਲ ਹੀ ਸਾਡੀ ਨਹੁੰ ਰਲ ਗਈ ਆ, ਇਕੱਠੇ ਰਲ ਕੇ ਕੀ ਪਤਾ ਸਾਡਾ ਕੀ ਹਾਲ ਕਰਨਾ ਸੀ ਉਹਨਾਂ ਨੇ।
ਥੇ ਹੀ ਉਹ ਕਰਾਉਣ ਡਈ ਆ ਕਿ ਘਰ ਦਾ ਭੇਤੀ ਲੰਕਾ ਢਾਵੇ, ਕੀ ਬੰਦਾ ਕਰੇ ਉਹਨੂੰ।
ਬੇੜਾ ਹੀ ਗਰਕ ਆਪਣਾ, ਉਹੀ ਗੱਲ ਨਾ, ਆਪਣੇ ਘਰ ਨੇ ਬੇੜਾ ਗਰਕ ਕਰਤਾ। ਇਹਨੇ ਇਹ ਨਹੀਂ ਸੋਚਿਆ ਦਿਮਾਗ ਦੀ ਹੌਲੀ ਨੇ ਵੀ ਜੇ ਮੇਰੀ ਸੱਸ ਮਾਂ ਕੁਛ ਕਰਨ ਡਈ ਆ ਤਾਂ ਸਾਡੇ ਵਾਸਤੇ ਹੀ ਕਰਨ ਡਈ ਆ, ਇਹਦੀ ਕਿਹੜੀ ਕੋਈ ਕੁੜੀ ਆ ਜਿਹੜਾ ਨੂੰ ਦੇ ਦੇਣਾ ਵਾ। ਐਡੀ ਨੀਤ ਦੀ ਮਾੜੀ ਨਿਕਲੀ ਆ ਵੀ ਗੱਲ ਨਹੀਂ ਕਰਨ ਵਾਲੀ, ਘਰ ਡੋਬ ਕੇ ਸੁੱਟਤਾ ਈ ਓ।
ਉਹਨਾਂ ਨਾਲ ਤੇ ਐਉਂ ਰਲੀ, ਉਹਨਾਂ ਕੈਂਠਾ ਪਾਉਣਾ ਤੇ ਗੱਲ 'ਚ ਭਲਾ।
ਕੋਈ ਗੱਲ ਨਹੀਂ, ਖਾਵੇ ਜੁੱਤੀਆਂ ਹੁਣ ਇਹ ਉੱਥੇ, ਤਾਂ ਹੀ ਤੇ ਆਪਾਂ ਆ ਗਏ ਆ ਵੀ ਖਾ ਛਿੱਤਰ ਬਹਿ ਕੇ ਹੁਣ।
ਆਪਣਾ ਟੱਬਰ ਹੀ ਕੰਮ ਹੁੰਦਾ ਹੁੰਦਾ ਵਾ।
ਆਹੋ, ਹੁਣ ਵੇਖੂਗੀ ਨਾ ਅਗਲਿਆਂ ਨੇ ਇਹਨਾਂ ਨੂੰ ਘਰ ਨਹੀਂ ਵੜਨ ਦਿਆ ਕਰਨਾ, ਵੇਖੀ ਜਾਇਓ ਤੁਸੀਂ।
ਕਿੱਡੀ ਮਤਾਦ ਕਰਨ ਦੀ ਉਹਨਾਂ ਦੀ ਗਾਂਹ ਹੋ ਹੋ ਕੇ। ਛਿੱਤਰ ਮਾਰਨ ਦਾ ਕੰਮ ਥੋੜਾ ਜਿਹਾ ਸੈੱਟ ਹੋ ਲੈਂਦੇ ਉਹਨਾਂ ਦਾ।
ਆਹੋ, ਚੱਲ ਆਪਾਂ ਤੇ ਇੱਥੇ ਥੋੜੇ ਦਿਨ ਕੱਢੀਏ, ਫੇਰ ਵੇਖਾਂਗੇ ਵੀ ਕੀ ਕਰਨਾ ਵਾ।
ਓਏ ਆਹੋ, ਕੱਢਣੇ ਹੀ ਪੈਣੇ ਆ ਕਿ ਕੀ ਕਰਨਾ ਫਿਰ।
ਆੜਾ ਮੁੰਡਾ ਸਾਡਾ ਮਗਰ ਲੱਗਾ ਨਾ ਭੂਏ ਚੜਿਆ, ਇਹਨੂੰ ਵੀ ਲੋ ਲੱਗ ਜੂਗੀ। ਮਗਰ ਮਗਰ ਤੁਰਿਆ ਫਿਰਦੇ ਇਹਦੇ ਜੈਸ਼ ਆਉਂ ਤੇ ਜੈਸ਼ ਆਉਂ। ਜੱਸ ਨੇ ਜਦੋਂ ਡੋਬਿਆ ਤਾਂ ਪਤਾ ਫੇਰ ਲੱਗਣਾ ਵਾ।
ਓਏ ਉਹਨੂੰ ਕਹੇ ਆ ਕਿੱਥੇ ਦਫਾ, ਇਹ ਤੇ ਮਰ ਚਲਿਆ ਧੁੱਪੇ।
ਹੌਸਲਾ ਕਰੋ, ਹੁਣ ਕਿਸੇ ਘਰ ਗਈ ਆ ਜਾਂਦੀ ਆ।
ਪਤਾ ਨਹੀਂ ਇਹਨੇ ਕਦੋਂ ਆਉਣਾ ਹੀ ਹੈ।
ਮੇਰੀ ਗੱਲ ਸੁਣੋ, ਸਾਨੂੰ ਆਉਣ ਲੱਗਿਆ ਨਾ ਪਰਮ ਨੇ ਵੇਖ ਲਿਆ ਵਾ ਹੈਂ, ਤੇ ਮੈਨੂੰ ਆਵੇ ਫੋਨ ਵੇਖ ਕਿੰਨੇ ਆਏ ਆ, ਕਿੰਨੇ ਫੋਨ ਕੀਤੇ ਉਹਨੇ।
ਹੂੰ ਹੂੰ ਤੇ ਤੂੰ ਨਾ ਚੁੱਕ ਲਈ, ਜੱਬ ਪੈ ਜਾਣਾ ਹੀ ਆ।
ਮੈਂ ਕਿੱਥੇ ਫੋਨ ਚੁੱਕਣ ਡਈ ਆ, ਪਰ ਲੱਭਣ ਡੈ ਪਏ ਹੁਣੇ ਮਰਚਣੇ ਸਾਨੂੰ। ਉਹਦੀ ਸਾਡੀ ਨਹੁੰ ਆ ਨਾ, ਉਹਦੇ ਚਵਲ ਜਾ ਕੇ ਉਹਦੇ ਘਰ ਦੱਸ ਵੀ ਆਈ ਹੋਣੀ ਆ ਵੀ ਸੱਸ ਸਹੁਰਾ ਮੇਰੇ ਨਿਕਲ ਗਏ ਆ। ਹੈਂ, ਵੇਖੀ ਉਹਨਾਂ ਨੂੰ ਨਾਲ ਲੈ ਕੇ ਫਿਰਦੀ ਹੋਣੀ ਸਾਰੇ ਪਿੰਡ ਦੇ ਵਿੱਚ। ਮੈਨੂੰ ਤਾਂ ਉਹਦਾ ਡਰ ਖਾਈ ਜਾਂਦਾ ਵਾ, ਹੋਰ ਬਗਾਨਿਆਂ ਦਾ ਕੀ ਡਰ ਵਾ, ਆਪਣੇ ਘਰ ਦੇ ਹੀ ਮਾਰਦੇ ਆ।
ਹੁਣ ਨਾ ਮੇਰੀ ਗੱਲ ਸੁਣ ਲਾ, ਇੱਥੇ ਨਾ ਹੁਣ ਜ਼ਬਾਨ ਚਲਾਈ ਭੈਣ ਆਪਣੀ ਸਾਹਮਣੇ ਵੀ ਅਸੀਂ ਕੀ ਕਰਕੇ ਆਏ ਆ। ਆਖੀ ਸਾਡਾ ਉਤਰੇ ਦਿਲ ਕਰਨ ਡਿਆ ਸੀ ਮਿਲਣ ਨੂੰ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਜਦੋਂ ਅਗਲਿਆਂ ਦੇ ਘਰ ਰਹਿਣਾ ਆਪਾਂ ਤਿੰਨ ਚਾਰ ਦਿਨ ਤੇ ਕੀ ਦੱਸ ਕੇ ਰਹਿਣਾ। ਉਹਨੇ ਕਹਿਣਾ ਅੱਗੇ ਤੇ ਕਿਤੇ ਆਈ ਨੀ ਗੀ ਤੇ ਹੁਣ ਕਿੱਥੋਂ ਆ ਗਈ ਆ।
ਓਏ ਉਤਰਾ ਆਖੀ ਮੈਨੂੰ ਉਤਰਾ ਹੋਣ ਡਿਆ ਸੀ, ਸਾਰਾ ਸਮਾਂ ਘਰੇ ਰਹੀ ਅੱਗੇ।
ਹਾਂ ਹੂੰ, ਤੁਹਾਡਾ ਕੀ ਇਰਾਦਾ, ਦੁਨੀਆ ਤੁਹਾਡੇ ਤੋਂ ਵੀ ਤੇਜ਼ ਵਾ।
ਆਹੋ
ਹਾਂ ਚੱਲ ਕੋਈ ਨੀ, ਆ ਜਾਂਦੀ ਆ ਤੇ
ਉਹ ਚੱਲ ਗਿਆ ਯਾਰ। ਓਏ ਆ ਵੇਖੀ ਤੇ ਗਲੀ ਗੁਲੀ ਚ ਕਿਤੇ ਹੋਰ ਨਾ ਕਿਤੇ ਗੱਲ ਲੱਗੀ, ਉਹਨੂੰ ਗੱਲਾਂ ਦਾ ਬੜਾ ਭੁੱਸ ਵਾ। ਆ ਜਾ।
ਜਾ ਵੇਖ ਲਓ, ਵੇਖ ਲਓ ਤੁਸੀਂ।
ਪੁੱਤ, ਕੀ ਗੱਲ ਆ ਨਵ?
ਕੋਈ ਨਹੀਂ ਮੰਮੀ, ਦੱਸ ਦਿੰਦੀ ਹਾਂ।
ਕੋਈ ਗੱਲ ਵਾ ਤਾਂ ਵੀ ਦੱਸ ਦੇ।
ਕੋਈ ਨਹੀਂ ਮੰਮੀ, ਗੱਲ ਦੱਸਣ ਵਾਸਤੇ ਹੀ ਬੈਠੀ ਆ, ਦੱਸਦੀ ਆ ਤੁਹਾਨੂੰ।
ਬਹਿ ਜਾਓ ਡੈਡੀ।
ਉਹ ਕੀ ਗੱਲ ਹੋ ਗਈ ਹੁਣ?
ਪਤਾ ਨਹੀਂ ਆ, ਮੈਂ ਵੇਖਿਆ ਜਦੋਂ ਚੁੱਪ ਜਿਹੀ ਹੋ ਕੇ ਬੈਠੀ ਤੇ ਕੀ ਗੱਲ ਈ? ਠੀਕ ਤਾਂ ਹੈ ਵਾ ਬਾਊ?
ਉਹ ਮੰਮੀ ਠੀਕ ਹੀ ਏ, ਦੱਸ ਹੁਣ ਜਿਹੜੀ ਗੱਲ ਹੈਗੀ ਏ।
ਹਾਂਜੀ ਮੰਮੀ, ਠੀਕ ਵਾਂ। ਤੁਸੀਂ ਦੱਸ ਦਿਓ, ਮੈਂ ਕੀ ਦੱਸਾਂ।
ਹੋਣਾ ਕੀ ਏ, ਦੱਸਿਆ ਤਾਂ ਹੈਗਾ ਸੀ ਮੈਂ ਤੁਹਾਨੂੰ ਅੱਗੇ ਵੀ
ਹੂੰ
ਆਹੋ।
ਕਿ ਸੋਨਾ ਦੇ ਲਿਆ ਸੀ ਭੂਆ ਆਪਣੀ ਨੂੰ ਇਹਨੇ, ਉਹ ਹੁਣ ਮੁੱਕਰ ਗਿਆ, ਕਹਿੰਦੀ ਮੈਂ ਦੇਣਾ ਹੀ ਹੈ ਨਹੀਂ।
ਹੂੰ ਮੁਕਰ ਗਈ ਆ?
ਆਹੋ, ਮੈਂ ਤਾਂ ਆਖਣਾ ਵੀ ਚੱਲ ਮੈਂ ਚੱਲਦਾ ਤੇਰੇ ਨਾਲ, ਇਹ ਹੋ ਕੇ ਆਈ ਅੱਗੇ ਇੱਕ ਵਾਰੀ।
ਨਹੀਂ, ਓਦਾਂ ਫਿਰ ਵੀ ਉਹਨੂੰ ਸੋਚਣਾ ਚਾਹੀਦਾ ਵੀ ਜੇ ਚੱਲ ਉਹਨੇ ਨਿਆਣਪੁਣੇ ਚ ਦੇ ਹੀ ਦਿੱਤਾ ਵਾ ਤੇ ਤੂੰ ਵੀ ਸਿਆਣੀ ਬਣ।
ਅੱਗੋਂ ਪਤਾ ਕੀ ਕਹਿੰਦੀ ਇਹਨੂੰ, ਮੈਂ ਤਾਂ ਸਾਰਾ ਕੁਝ ਬਦਲਾ ਲੈਣ ਲਈ ਕੀਤਾ ਏ।
ਹੂੰ
ਹਾਂ ਹਾਏ ਪੁੱਤ,
ਬਦਲਾ ਕਾਹਦਾ ਲਿਆ ਨੇ? ਅਸੀਂ ਕੋਈ ਕਤਲ ਕੀਤਾ ਇਹਨਾਂ ਦਾ ਦੱਸ?
ਕੀ ਪਤਾ, ਉੱਦਾਂ ਗਲਤੀ ਤਾਂ ਸਾਡੇ ਕੋਲੋਂ ਹੀ ਹੋ ਗਈ ਜਿਹੜੀ ਅਸੀਂ ਤੁਹਾਡੀ ਗੱਲ ਨਹੀਂ ਮੰਨੀ।
ਜਦੋਂ ਪੁੱਤ ਅਸੀਂ ਤੁਹਾਨੂੰ ਸਮਝਾਉਂਦੇ ਹਾਂ ਨਾ, ਉਦੋਂ ਤਾਂ ਅੱਖਾਂ ਤੇ ਪੱਟੀ ਬੰਨ ਲੈਂਦੇ ਜੇ।
ਉਹ ਤਾਂ ਮੇਰੀ ਗੱਲ ਸੁਣ,
ਨਿਆਣੇ ਆਂਦੇ ਜੋ ਸਾਡਾ ਮਾਂ ਪਿਓ ਕਹਿੰਦਾ ਉਹ ਗਲਤ ਵਾ, ਜਿਹੜੇ ਰਿਸ਼ਤੇਦਾਰ ਕਹਿੰਦੇ ਉਹ ਚੰਗੀ ਗੱਲ ਵਾ।
ਮੰਮੀ ਗੱਲ ਤੇ ਤੁਹਾਡੀ ਸਹੀ ਹੈ, ਪਰ ਹੁਣ ਕਰੀਏ ਕੀ?
ਹੁਣ ਚੰਗਾ ਰਿਹਾ ਵਾ? ਝੁੱਡੂਆ ਜਿਹਾ, ਤੈਨੂੰ ਕਿੰਨਾ ਕਿਹਾ ਸੀ ਵੀ ਮੰਨ ਲੈ ਸਾਡੀ ਕੋਈ ਮੰਨ ਲੈ, ਤੂੰ ਆਨਾ ਨਹੀਂ ਨਹੀਂ। ਪਹਿਲਾਂ ਤਾਂ ਤੂੰ ਰੱਖੀਆਂ ਚੋਰੀਆਂ ਸਾਡੇ ਤੋਂ।
ਉਹ ਮੈਂ ਕਾਹਦੀ ਚੋਰੀ ਰੱਖੀ ਦੱਸੋ ਭਲਾ?
ਕਾਹਦੀ ਚੋਰੀ ਰੱਖੀ?
ਜਦੋਂ ਮੈਨੂੰ ਪਤਾ ਲੱਗਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਸੀ।
ਜੇ ਪੁੱਤ ਤੈਨੂੰ ਮੈਂ ਉਦੋਂ ਪੁੱਛਿਆ ਵੀ ਕੀ ਗੱਲਬਾਤ ਵਾ, ਅੰਦਰ ਕਿਉਂ ਲੜਦੇ, ਕੋਈ ਨਹੀਂ ਮੰਮੀ, ਕੋਈ ਨਹੀਂ ਮੰਮੀ, ਉਦੋਂ ਮੈਨੂੰ ਸ਼ੱਕ ਪੈਂਦਾ ਸੀ।
ਹੁਣ ਚੰਗਾ ਰਿਹਾ ਵਾ?
ਉਹ ਆਪ ਤੇ ਸੋਚਿਆ ਵੀ ਚੱਲ ਚੁੱਪ ਕਰਕੇ ਤੇ ਲੈ ਆਵੇਗੀ ਕਿ ਨਾ ਕਿਸੇ ਨੂੰ ਪਤਾ ਲੱਗੇਗਾ। ਹੁਣ ਅਗਲੀ ਮੁੱਕਰ ਹੀ ਗਈ ਤੇ ਹੁਣ ਦੱਸਣਾ ਤੇ ਪੈਣਾ ਹੀ ਸੀ।
ਨਹੀਂ ਮੁੱਕਰ ਏਦਾਂ ਕਿੱਦਾਂ ਗਈ ਆ?
ਪਤਾ ਨਹੀਂ ਹੁਣ ਮੈਨੂੰ, ਇਹਨੂੰ ਪੁੱਛੋ ਕੀ ਆਂਦੀ ਅੱਗੋਂ ਇਹਨੂੰ।
ਹੁਣ ਜਾਓ ਦੋਵੇਂ ਜਣੇ ਜਾ ਕੇ ਉਹਨਾਂ ਦੀ ਹਿੱਕ ਤੇ ਚੜੋ, ਕਰੋ ਉਹਨਾਂ ਨਾਲ ਗੱਲ, ਉਹਨਾਂ ਕਹ ਛੋਟਾ ਸਾਡਾ ਜੋਗਾ ਜਿੱਥੇ ਹੈਗਾ ਵਾ।
ਮੈਂ ਤੇ ਆਖਣ ਡਿਆ ਵੀ ਚੱਲੀਏ, ਅਸੀਂ ਨਹੀਂ ਜਾ ਕੇ ਤੁਸੀਂ ਲੜੋਗੇ।
ਮੈਂ ਤਾਂ ਉਹਨਾਂ ਨੂੰ ਆਪ ਬਥੇਰਾ ਕਿਹਾ, ਪਰ ਕਹਿੰਦੇ ਅਸੀਂ ਨਹੀਂ ਕੁਝ ਵੀ ਦੇਣਾ, ਜਿੱਥੇ ਮਰਜ਼ੀ ਜ਼ੋਰ ਲਾ ਲਓ।
ਤੇ ਜਿੱਦਣ ਤੂੰ ਉਹਨੂੰ ਦਿੱਤਾ ਸੀ, ਉਦਣ ਕੀ ਆਂਦੀ ਸੀ ਉਹ?
ਮੈਂ ਤਾਂ ਉਹਨਾਂ ਨੂੰ ਉਦਣ ਕਿਹਾ ਸੀ ਕਿ ਮੈਂ ਘਰੇ ਦੱਸ ਕੇ ਫਿਰ ਤੁਹਾਨੂੰ ਦਵਾਂਗੀ, ਤੇ ਕਹਿੰਦੇ ਸੀ ਨਾ ਦੱਸਿਓ। ਮੈਨੂੰ ਕੀ ਪਤਾ ਸੀ ਉਹਨਾਂ ਦੇ ਮਨ 'ਚ ਖੋਟ ਵਾ।
ਉਹਨਾਂ ਬੇੜਾ ਰੋੜਨਾ ਹੀ ਸਾਡੇ ਘਰ ਦਾ ਰੋੜ ਦਿੱਤਾ ਵਾ। ਜੇ ਸਲਾਹ ਲਈ ਹੁੰਦੀ ਤੇ ਕੀ ਲੋੜ ਸੀ ਸੋਨਾ ਸੋਨਾ ਦੇਣ ਦੀ ਉਹਨਾਂ ਨੂੰ? ਅਸੀਂ ਤਾਂ ਇੱਕ ਰੁਪਈਏ ਦੀ ਚੀਜ਼ ਨਹੀਂ ਦੇਣ ਦੇਣੀ।
ਇਹਨੇ ਇਹਨੇ ਮੈਨੂੰ ਵੀ ਨਹੀਂ ਪੁੱਛਿਆ, ਆਪ ਹੀ ਦੇ ਆਈ ਏ। ਜੇ ਮੇਰੇ ਨਾਲ ਇੰਨੀ ਗੱਲ ਕਰਦੀ, ਮੈਂ ਤੁਹਾਡੇ ਨਾਲ ਕਰਨੀ ਸੀ।
ਉਹ ਜਾ ਕੰਮ ਕਰ ਯਾਰ, ਤੂੰ ਤਾਂ ਸ਼ੁਰੂ ਤੋਂ ਸਾਡੇ ਤੇ ਯਕੀਨ ਨਹੀਂ ਕੀਤਾ। ਤੈਨੂੰ ਤਾਂ ਇਹ ਵੀ ਮੇਰਾ ਮਾਂ ਪਿਓ ਜੋ ਕਹਿਣ ਡਿਆ ਉਹ ਗਲਤ ਕਹਿਣ ਡਿਆ।
ਜੇ ਜੇ ਪੁੱਤ ਹੁਣ ਉੱਥੇ ਚਲ ਗਿਆ, ਹੁਣ ਜਾਂਦਾ ਰਿਹਾ, ਹੁਣ ਠੰਡ ਪੈ ਗਈ। ਜੇ ਮੈਂ ਸਾਂਭਿਆ ਸੀ ਤੇ ਮੇਰੇ ਕੋਲ ਤਾਂ ਤੁਸੀਂ ਦੱਸ ਦਿਨ ਨਹੀਂ ਟਿਕਣ ਦਿੱਤਾ, ਛੇਤੀ ਫੜਾ ਦੇ, ਛੇਤੀ ਫੜਾ ਦੇ ਬਸ।
ਮੇਰੇ ਵਿੱਚੋਂ ਮੰਮੀ ਪਤਾ ਕਿਹੜੀ ਗੱਲੋਂ ਸੜਦੇ ਹੋ ਕਿ ਇਹਨਾਂ ਦਾ ਘਰ ਤਰੱਕੀ ਕਰਨ ਦਿਆ ਵਾ ਤੇ ਇਹ ਤਾਂ ਨੂੰ ਜਾਈ ਜਾਂਦੇ ਤੇ ਅਸੀਂ ਉੱਥੇ ਦੇ ਉੱਥੇ ਹੀ ਆ। ਤਾਂ ਹੀ ਉਹਨਾਂ ਨੇ ਮੇਰਾ ਰਿਸ਼ਤਾ ਵੀ ਇੱਧਰ ਕਰਵਾਇਆ ਸੀ, ਤੇ ਨਾਲੇ ਕਿਆ ਪਤਾ ਨਹੀਂ ਕਿਹਨੂੰ ਫੋਨ ਤੇ ਕਹਿੰਦੇ ਸੀ ਵੀ ਹੁਣ ਚੰਗਾ ਸਗੋਂ ਉੱਧਰੋਂ ਵੀ ਜੁੱਤੀਆਂ ਖਾਣ ਦੀ ਆ ਤੇ।
ਪੁੱਤ, ਜੀਵਨ ਦਾ ਤੇ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਉਹ ਬੇਈਮਾਨ ਜਨਾਨੀ ਆ, ਪਰ ਫਿਰ ਵੀ ਮੈਂ ਇਹ ਸੋਚਿਆ ਵੀ ਆਪਣੀ ਭਤੀ ਦਾ ਰਿਸ਼ਤਾ ਕਰਾਉਂਦੀ, ਐਡੀ ਵੱਡੀ ਸਾਡੇ ਨਾਲ ਕੋਈ ਦੁਸ਼ਮਣੀ ਤਾਂ ਨਾ ਨਾ ਲਏਗੀ, ਪਰ ਮੈਨੂੰ ਕੀ ਪਤਾ ਵੀ ਸਾਡਾ ਘਰ ਹੀ ਖਾ ਜਾਣਾ ਮੈਨੇ।
ਜੀਵਨ ਨੇ ਕੋਈ ਰਿਸ਼ਤਾ ਥੋੜਾ ਕਰਾਇਆ ਸੀ ਵੀ ਉਹਨੂੰ ਬੜਾ ਚਾਅ ਸੀ ਸਾਡੇ ਮੁੰਡੇ ਨੂੰ ਸਾਕ ਕਰਾਉਣ ਦਾ। ਉਹ ਤੇ ਇੱਕ ਬਹਾਨਾ ਬਣਾਉਣ ਡਈ ਸੀ ਸਾਡੇ ਘਰ ਦੇ ਵਿੱਚ ਵੜਨ ਦਾ, ਠੀਕ ਆ ਕਿ ਨਹੀਂ? ਤੇ ਉਹ ਵੜ ਗਈ ਤੇ ਉਹਨੇ ਵੇਖ ਲਿਆ ਕੀ ਕੁਝ ਕਰਕੇ ਰੱਖਤਾ। ਅਜੇ ਤਾਂ ਸੋਨਾ ਹੀ ਆ ਨਾ, ਅਜੇ ਉਹਨੇ ਹੋਰ ਕਈ ਕੁਝ ਕਰਾਉਣਾ ਸੀ। ਇਹ ਵੀ ਮੈਂ ਨਾ ਵੀ ਚੰਗੇ ਵੇਲੇ ਤੁਹਾਡੀਆਂ ਅੱਖਾਂ ਖੁੱਲ ਗਈਆਂ ਵਾ।
ਚਲੋ ਹੁਣ ਦੱਸੋ ਵੀ ਕਰੀਏ ਕੀ?
ਕਰਨਾ ਕੀ ਹੈ? ਮੈਂ ਤਾਂ ਨਹੀਂ ਆਪਣੇ ਪੇਕੇ ਫੋਨ ਲਾਵੇ ਤਾਂ ਆਪਣੇ ਪਿਓ ਨੂੰ ਸੱਦੇ ਤੇ ਉਹਦੇ ਘਰ ਜਾਓ, ਸਾਨੂੰ ਜਾਣ ਦੀ ਲੋੜ ਹੀ ਨਾ ਪਵੇ।
ਮੇਰੀ ਗੱਲ ਸੁਣੋ, ਪਿਓ ਵਿਚਾਰਾ ਕਿਹੜਾ ਕਹਿੰਦਾ ਸੀ ਵੀ ਮੈਂ ਉੱਥੇ ਵੀ ਸੋਨਾ ਇਹਦਾ ਦਵਾ ਦਾਂ? ਨਾ ਉਹ ਵਿਚਾਰਿਆਂ ਨੂੰ ਕਿਸੇ ਗੱਲ ਦਾ ਪਤਾ ਨਾ ਗੱਲ ਨਾ ਬਾਤ। ਪਹਿਲਾਂ ਤੁਸੀਂ ਨਾ ਤਿੰਨੇ ਜਾਣੇ ਜਾਓ ਤੇ ਜਾ ਕੇ ਇਹਨਾਂ ਕੋਲ ਗੱਲਬਾਤ ਕਰੋ। ਜਾਂ ਨੂੰ ਮੈਂ ਵੀ ਜਾ ਸਕਦਾ, ਮੇਰੇ ਮੂੰਹੋਂ ਨਿਕਲ ਜਾਣਗੇ ਵੱਧ ਘੱਟ ਗੱਲਾਂ ਤੇ ਫੇਰ ਨਾ ਕੋਈ ਕੰਮ ਜ਼ਿਆਦਾ ਵੱਧ ਗਿਆ ਵਾ। ਸੋਨਾ ਤੇਰੇ ਕੋਲ ਲੈ ਲਾਂਗੇ, ਕੋਈ ਗੱਲ ਨਹੀਂ, ਐਡੇ ਤੇ ਨਹੀਂ ਹੈਗੇ ਵੀ ਇਹ ਸੋਨਾ ਦੱਬ ਲੈਣਗੇ, ਠੀਕ ਹੈ ਕਿ ਨਹੀਂ?
ਚਲੋ ਵੇਖ ਲਓ।
ਉਹ ਮੈਂ ਨਹੀਂ ਆ ਫਿਰ ਫਿਰ ਵੀ ਚੰਗਾ ਕੱਲਾ ਸੋਨਾ ਹੀ ਆ, ਉਹਨਾਂ ਦੀ ਪੈਲੀ ਵੀ ਹੜੱਪ ਲੈਣੀ ਇਹਨਾਂ ਦੇ ਹਿੱਸੇ ਦੀ, ਜੇ ਕਿਤੇ ਤੁਸੀਂ ਨਾਂ ਲਾ ਦਿੰਦੇ।
ਤੇ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਾਂ, ਹੁਣ ਆਪਣੇ ਘਰ ਦੇ ਵਿੱਚ ਨਾ ਅਸੀਂ ਚਾਰੇ ਜੀ ਆ, ਇੱਕ ਸਲਾਹ ਹੋ ਕੇ ਚੱਲਿਓ, ਫੇਰ ਤੁਹਾਡਾ ਬਚਾਅ ਹੋਣਾ ਜੇ, ਨਹੀਂ ਤੇ ਉਹਨੇ ਖੇਰੂ ਖੇਰੂ ਕਰਕੇ ਰੱਖ ਦੇਣਾ ਜੀ ਸਾਰਾ ਕੁਝ।
ਕੋਈ ਨਹੀਂ ਡੈਡੀ, ਤੁਸੀਂ ਫਿਕਰ ਨਾ ਕਰੋ, ਜੋ ਤੁਸੀਂ ਕਹੋਗੇ ਉਹ ਕਰਾਂਗੇ ਹੁਣ।
ਜਦੋਂ
ਹੁਣ ਤੇ ਤੇਰੀਆਂ ਅੱਖਾਂ ਖੁੱਲੀਆਂ, ਤੈਨੂੰ ਪਤਾ ਲੱਗ ਗਿਆ ਨਾ।
ਜਦੋਂ ਤੈਨੂੰ ਮੈਂ ਝੁੱਡੂਆ ਜਿਹਾ ਆਨੀ ਹਾਂ ਵੀ ਇਹ ਬੜੀ ਤਰੀਕੇ ਦੇ ਨਾਲ ਆਉਂਦੀ ਹੈ ਰਿਸ਼ਤੇ ਵਾਸਤੇ, ਤੈਨੂੰ ਮੈਂ ਕਿੰਨਾ ਰੋਈ ਹਾਂ, ਤੂੰ ਮੇਰੀ ਮੰਨੀ?
ਉਹ ਚੱਲ ਰਿਸ਼ਤੇ ਦੀ ਵੀ ਕੋਈ ਨਹੀਂ, ਕੁੜੀ ਚੰਗੀ ਹੀ, ਕੋਈ ਗੱਲ ਨਹੀਂ, ਅਕਲ ਵਾਲੀ ਹੀ, ਪਰ ਇਹ ਆ ਵੀ ਨਿਆਣੀ ਸੀ, ਉਹਦੇ ਹੱਥਾਂ ਤੇ ਚੜ ਗਈ।
ਉਹ ਮੂੰਹ ਦੀ ਮਿੱਠੀ ਸੀ, ਜੋ ਆਂਦੀ ਉਹੀ ਕਰਦੀ ਰਹੀ ਤੇ।
ਸਾਡਾ ਉਹਨੇ ਕੀ ਬਹਾਨਾ ਜਿਹੜੀ ਆਪਣੀ ਭਤੀ ਦੀ ਨਹੀਂ ਬਣੀ।
ਤੇ ਕੋਈ ਰਿਸ਼ਤੇਦਾਰ ਨਹੀਂ ਗਾ ਹੁੰਦਾ, ਸਾਰੇ ਇੱਕ ਦੂਜੇ ਦੇ ਘਰ ਅੱਗ ਲਾਉਣ ਵਾਲੇ ਹੁੰਦੇ ਆ। ਨਾਲੇ ਇਸ ਜ਼ਮਾਨੇ 'ਚ ਉਹ ਕੋਈ ਕਿਸੇ ਨੂੰ ਕਿਸੇ ਨੂੰ ਵੇਖ ਕੇ ਜਰਦਾ ਵਾ? ਜਾਓ ਉਹਦੇ ਨਾਲ ਗੱਲ ਕਰੋ, ਉਹਨੂੰ ਕਹ ਇੱਥੇ ਸਾਰਾ ਕੁਝ ਫੜਾ, ਨਹੀਂ ਤੇ ਕੱਲ ਨੂੰ ਫੇਰ ਨਾ ਕਿ ਅਸੀਂ ਪੁਲਿਸ ਵੀ ਲੈ ਕੇ ਆਵਾਂਗੇ ਜੇ ਨਾ ਦਿੱਤਾ ਤੇ।
ਉਹ ਐਵੇਂ ਨਹੀਂ ਇਸੇ ਕਰਕੇ ਇੱਥੇ ਆਉਂਦੀ, ਨਾਲ ਆਂਦੀ ਮੈਂ ਪੇਕੇ ਲੈ ਕੇ ਜਾਵਾਂ, ਉਹਦੇ ਢਿੱਡ 'ਚ ਪੈ ਕੇ ਮਿੱਠੀ ਚੰਗੀ ਬਣ ਕੇ ਤੇ ਸਾਰਾ ਕੁਝ ਲੁੱਟ ਪਲਾਣਗੀ।
ਚੱਲੀਏ ਫਿਰ।
ਮਾੜਾ ਜਿਹਾ ਉਹਦੇ ਕੰਨੀ ਕੱਢ ਆਇਓ ਕਿ ਸਾਡਾ ਪਿਓ ਚੱਲਿਆ ਸੀ ਥਾਣੇ, ਅਸੀਂ ਉਹਨੂੰ ਰੋਕ ਕੇ ਆਏ ਹਾਂ, ਸਾਰਾ ਕੁਝ ਸਾਡਾ ਇੱਥੇ ਰੱਖ ਦੇ, ਤੇ ਜੇ ਨਾ ਰੱਖਿਆ ਨਾ ਤੇ ਤੈਨੂੰ ਅਸੀਂ ਉੱਥੇ ਖੜਨਾ, ਫੇਰ ਨਾ ਕਿ ਦੱਸਿਆ ਨਹੀਂ।
ਚਲੋ ਫਿਰ ਆਓ ਚੱਲੀਏ।
ਵੇਖੀ ਸਾਰਾ ਕੁਝ ਕੱਢ ਕੇ ਦਿੰਦੀ ਕਿ ਨਹੀਂ।
ਨੀ ਜੀਵਨ, ਕੱਢ ਆਪਣੀ ਸੱਸ ਨੂੰ ਬਾਹਰ,
ਕੀ ਹੋ ਗਿਆ ਵਾ ਤਾਈ ਜੀ?
ਲੱਗ ਜਾਂਦਾ ਪਤਾ ਤੈਨੂੰ ਹੁਣੇ ਵੀ ਕੀ ਹੋਇਆ ਵਾ।
ਉਹ ਤਾਂ ਹੈ ਨਹੀਂ ਗੇ ਘਰੇ, ਉਹ ਤਾਂ ਚਲ ਗਏ ਆ ਕਿਤੇ, ਮੈਨੂੰ ਤਾਂ ਆਪ ਨਹੀਂ ਦੱਸ ਕੇ ਗਏ ਕਿੱਥੇ ਗਏ ਆ। ਪਰ ਗੱਲ ਕੀ ਹੋਈ ਆ? ਬੜੇ ਗੁੱਸੇ ਵਿੱਚ ਆਉਣ ਡੇ ਆ।
ਗੱਲ ਆ ਤੈਨੂੰ ਬਹਿ ਕੇ ਦੱਸਦੇ ਆ ਜੋ ਵੀ ਕੁਛ ਹੋਇਆ ਵਾ।
ਬਹਿ ਜਾਓ।
ਭਾਬੀ, ਸੱਚੋ ਸੱਚ ਦੱਸ ਦੋ ਵੀ ਚਾਚੀ ਹੁਣੀ ਹੈ ਕਿੱਥੇ ਨੇ?
ਭਾਜੀ, ਉਹ ਤਾਂ ਹੈ ਨਹੀਂ ਗੇ ਘਰੇ, ਉਹ ਤਾਂ ਮੈਨੂੰ ਵੀ ਪਤਾ ਵਾ ਕਿਹੜੀ ਗੱਲ ਹੋਈ ਆ, ਤੁਸੀਂ ਕਿਹੜੀ ਗੱਲੋਂ ਆਏ ਆ। ਆਹ ਦੋਵੇਂ ਲੜਨ ਡਈਆਂ ਹੈਗੀਆਂ ਇੱਥੇ ਖੜੀਆਂ ਬਾਹਰ। ਮੈਨੂੰ ਸਾਰੀ ਸਮਝ ਲੱਗ ਗਈ ਕਿ ਮੈਨੂੰ ਤਾਂ ਪਹਿਲਾਂ ਦਾ ਪਤਾ ਵੀ ਇਹ ਕੀ ਕੰਮ ਕਰਦੀਆਂ ਫਿਰਦੀਆਂ ਵਾ, ਪਰ ਇਹ ਆ ਵੀ ਹੁਣ ਮੈਨੂੰ ਇਹ ਨਹੀਂ ਪਤਾ ਹੈਗਾ ਵੀ ਉਹ ਗਏ ਕਿੱਥੇ ਆ।
ਸਭ ਤੋਂ ਵੱਡੀ
ਮੋਟਰਸਾਈਕਲ ਤੇ ਗਏ ਆ ਦੋਵੇਂ ਜਾਣੇ।
ਮੇਰੀ ਸੁਣ ਲੈ ਗੱਲ,
ਗਲਤੀ ਤਾਂ ਇਹਦੀ ਹੈ ਜਿਹਨੇ ਪੁੱਛਿਆ ਨਹੀਂ ਸਾਨੂੰ। ਤੇ ਇੱਕ ਉਹਨਾਂ ਨੂੰ ਸੁਨਾਹ ਦੇ ਦਿਓ ਵੀ ਜਦੋਂ ਆਉਣਗੇ ਨਾ ਤੁਹਾਡੇ ਘਰੇ ਸੋਨਾ ਫੜਾ ਆਉਣ, ਨਹੀਂ ਤੇ ਇਹ ਨਾ ਹੋਵੇ ਵੀ ਹੋਰ ਕੋਈ ਕੰਮ ਹੋ ਜੇ।
ਜੇ ਤਾਂ ਅਕਲ ਵਾਲੀ ਹੋਊਗੀ ਨਾ ਤਾਂ ਫੜਾ ਦੇਗੀ, ਨਹੀਂ ਤਾਂ ਆਪਾਂ ਪੁਲਿਸ ਵੱਲ ਜਾਣਾ, ਇੱਥੇ ਪੁਲਿਸ ਲੈ ਕੇ ਆਉਣਾ, ਬੜੀ ਬੇਇੱਜ਼ਤੀ ਹੋਣੀ ਆ। ਆਖੀ ਨਾ ਦੱਸਿਆ ਨਹੀਂ।
ਮੈਂ ਤਾਂ ਆਪ ਕਹਿੰਦੀ ਸਗੋਂ ਲੈ ਕੇ ਆਓ, ਨਾਲੇ ਇਹਨਾਂ ਨੂੰ ਪਤਾ ਲੱਗੂਗਾ, ਨਾਲੇ ਇਹਨੂੰ ਨਵ ਨੂੰ ਵਿੱਚ ਕਰਾਓ ਨਾ ਇਹਦਾ ਵੀ ਕੰਮ। ਨਾਲੇ ਭਾਜੀ, ਉਦੋਂ ਤੇ ਇਹ ਵੀ ਨਹੀਂ ਹਟਦੀ ਹੁੰਦੀ, ਇਹ ਆਣ ਕੇ ਇੱਥੇ ਮੂੰਹ ਜੋੜ ਜੋੜ ਕੇ ਗੱਲਾਂ ਕਰਦੀਆਂ ਹੁੰਦੀਆਂ ਸੀ। ਮੈਨੂੰ ਤਾਂ ਉਦੋਂ ਹੀ ਸ਼ੱਕ ਸੀਗਾ ਕੋਈ ਨਾ ਕੋਈ ਕੰਮ ਇਹਨਾਂ ਨੇ ਕਰ ਦੇਣਾ ਵਾ।
ਉਹਨੂੰ ਫੋਨ ਲਾ ਤੇ ਮਿੰਟੋ ਮਿੰਟ ਇੱਥੇ ਸੱਦ, ਫਿਰ ਨਾ ਆਖੀ ਦੱਸਿਆ ਨਹੀਂ। ਪਰ ਸਿਆਣੀ ਹੋਊਗੀ ਨਾ ਤੇ ਆ ਜਾਏਗੀ ਹੁਣ।
ਫੋਨ ਤਾਂ ਉਹਨੂੰ ਮੈਂ ਪੰਜਾਹ ਲਾਏ ਆ ਕਿ ਪਤਾ ਤਾਂ ਕਰੀਏ ਕਿੱਥੇ ਗਏ ਆ। ਉਹ ਤਾਂ ਪਰਮ ਨੇ ਦੇਖੇ ਮੋਟਰਸਾਈਕਲ ਤੇ ਜਾਂਦੇ, ਸਾਨੂੰ ਤਾਂ ਪਤਾ ਵੀ ਨਹੀਂ ਕਿੱਥੇ ਗਏ ਆ ਉਹ। ਤੁਹਾਡੇ ਸਾਹਮਣੇ ਮੈਂ ਫਿਰ ਲਾ ਦਿੰਦੀ ਆ ਫੋਨ, ਫੋਨ ਦੀ ਕਿਹੜੀ ਗੱਲ ਆ, ਪਰ ਉਹਦਾ ਪਤਾ ਨਹੀਂ ਕਿੱਥੇ ਗਈ ਆ।
ਲਾ ਫੋਨ ਲਾ, ਕੋਈ ਨੀ, ਆਪੇ ਲੱਗ ਜੂਗਾ ਪਤਾ।
ਲਾ ਦਿੰਦੀ ਮੈਂ।
ਕਿੰਨਾ ਕੁ ਚਿਰ ਨਹੀਂ ਆਉਣਾ, ਘਰੇ ਹੀ ਆਉਣਾ ਵਾ। ਵੇਖੀ ਇਹਦਾ ਹੁਣ ਅਸੀਂ ਇਲਾਜ ਕਿੱਦਾਂ ਕਰਦੇ, ਜੇ ਸਾਡਾ ਸੋਨਾ ਨਾ ਨਾ ਮਿਲਿਆ ਤੈਨੂੰ ਲੱਗ ਪਤਾ ਜਾਏਗਾ ਇੱਕ ਵਾਰੀ। ਬੜਾ ਮੂੰਹ ਜੋੜ ਜੋੜ ਜਾ ਕੇ ਤੇ ਮੇਰੀ ਨੂੰਹ ਨਾਲ ਬਹਿੰਦੀ ਸੀਗੀ।
ਚੰਗੀ ਤੇ ਇਹ ਨਹੀਂ, ਇੰਨਾ ਸਮਝਾਇਆ ਤੁਸੀਂ ਤਾਂ।
ਉਦੋਂ ਤਾਂ ਮੇਰਾ ਨਾਂ ਲਾਉਂਦੀ, ਕੀਤਾ ਭੂਆ ਨੇ ਕਿਹਾ ਹੋਊਗਾ ਵੀ ਮ- ਸੱਸ ਦਾ ਨਾਂ ਲਾ ਦੇ।
ਆ ਵੇਖ ਲਓ, ਉਹ ਨਹੀਂ ਚੱਕਣ ਡੇ ਫੋਨ ਤੁਹਾਡੇ ਸਾਹਮਣੇ। ਹੁਣ ਤਾਂ ਮੈਂ ਲਾਤਾ ਵਾ, ਉਹ ਨਹੀਂ ਫੋਨ ਚੱਕਣ ਡੇ।
ਉਹਨੂੰ ਹੁਣ ਕੀ ਲੋੜ ਆ ਫੋਨ ਚੁੱਕਣ ਦੀ? ਲੈ ਗਈ ਆ ਸਾਰਾ ਕੁਝ ਲੁੱਟ ਲੱਟ ਕੇ ਸਾਡੇ ਕੋਲ, ਉੱਥੇ ਰਮਾਨ ਨਾਲ ਬੈਠੀ ਹੋਣੀ ਹੈ।
ਉਹ ਕੋਈ ਨਹੀਂ ਮੰਮੀ, ਕਿੱਥੇ ਚੱਲ ਕਿੱਥੇ ਜਾਣਾ, ਘਰੇ ਹੀ ਆਉਣਾ ਏ।
ਗਲਤੀ ਤੇ ਇਹਨਾਂ ਦੋਵਾਂ ਦੀ ਆ, ਇਹ ਨਾ ਉਹਨੂੰ ਫੜਾਉਂਦੀ ਤੇ ਨਾ ਉਹ ਲੈ ਕੇ ਜਾਂਦੀ। ਇਹਨੂੰ ਤਾਂ ਮੈਂ ਉਦਣ ਹੀ ਕਹਿੰਦੀ ਸੀ ਕਿ ਨਾ ਵੀ ਇਹਨੂੰ ਸੋਨਾ ਨਾ ਦੇ ਆਪਣਾ, ਇਹਨੇ ਸਾਰਾ ਕੁਝ ਲੁੱਟ ਕੇ ਖਾ ਲੈਣਾ ਹੀ ਤੁਹਾਡਾ।
ਉਹ ਇਹਨੂੰ ਅਪ- ਇਹਨੂੰ ਆਪਣੀਆਂ ਗੱਲਾਂ 'ਚ ਲੈ ਆਈ ਵੀ ਇਹ ਮੈਂ ਠੀਕ ਨਹੀਂ ਆ, ਮੈਨੂੰ ਪੱਥਰੀਆਂ, ਮੈਂ ਪ੍ਰਸ਼ਨ ਕਰਾਉਣਾ ਵਾ। ਉਹਦਾ ਚੰਗੀ ਭਲੀ ਸੀ।
ਕੋਈ ਉਹਨੂੰ ਪੱਥਰੀਆਂ ਨਹੀਂ, ਉਹਨੇ ਤਰੀਕੇ ਦੇ ਨਾਲ ਨਾ ਕੁੜੀ ਨੂੰ ਮਗਰ ਲਾਇਆ ਵਾ ਵੀ ਇੰਨੇ ਨਾਲ ਮੈਨੂੰ ਦੇ ਦੇਗੀ ਸੋਨਾ। ਤੈਨੂੰ ਕੀ ਪਤਾ, ਮੈਂ ਉਹਨੂੰ ਜਾਣਨੀ ਆ ਨਾ।
ਤਾਈ ਜੀ, ਇਸੇ ਗੱਲੋਂ ਤਾਂ ਮੈਂ ਤੁਹਾਨੂੰ ਦੱਸ ਕੇ ਆਈ ਸੀ ਉਦਣ ਕਿ ਇਹਨੂੰ ਹਟਾ ਲਓ ਇੱਥੇ ਆਉਣ ਤੋਂ, ਪਰ ਤੁਸੀਂ ਵੀ ਉਦੋਂ ਮੇਰੇ ਖਿਆਲ ਨਾਲ ਮੇਰੀ ਗੱਲ ਨੂੰ ਲਿਆ ਨਹੀਂ।
ਨੀ ਧੀਏ, ਤੈਨੂੰ ਮੈਂ ਕੀ ਦੱਸਾਂ, ਮੈਂ ਬਥੇਰਾ ਘਰ ਖਪਦੀ ਹਾਂ, ਮੇਰੀ ਇਹ ਦੋਵੇਂ ਜਣੇ ਮੰਨਦੇ ਸੁਣਦੇ ਹੀ ਨਹੀਂ। ਮੈਂ ਉੱਥੇ ਕਹਿੰਦੀ,
ਭਾਬੀ ਜੀ, ਡੈਡੀ ਦਾ ਆਖਣਾ ਥਾਣੇ ਚੱਲੀਏ, ਫੇਰ ਅਸੀਂ ਸੋਚਿਆ ਵੀ ਨਹੀਂ, ਇੱਕ ਵਾਰੀ ਆਪ ਜਾ ਕੇ ਵੇਹਨੇ ਆ। ਤੇ ਹੁਣ ਜਦੋਂ ਘਰ ਆਉਂਦੇ ਆ ਨਾ ਤਾਂ ਉਹਨਾਂ ਨੂੰ ਕੋਈ ਬੰਦਿਆਂ ਵਾਂਗੂ ਸੋਨਾ ਦੇ ਆਉਣ, ਨਹੀਂ ਤਾਂ ਸਾਨੂੰ ਕੱਢਣਾ ਆਉਂਦਾ ਵਾ ਦੂਜੇ ਤਰੀਕੇ ਨਾਲ।
ਜੇ ਪੁੱਤ ਤੇਰਾ ਨਹੀਂ ਨਾ ਫੋਨ ਚੁੱਕਦੀ ਤੇ ਤੂੰ ਪਰਮ ਨੂੰ ਕਹਿ ਕੇ ਵੇਖ, ਉਹ ਲਾਵੇ, ਕੀਤਾ ਉਹਦਾ ਚੁੱਕ ਹੀ ਲਵੇ ਫੋਨ।
ਪਰਮ ਦੀ ਕਿੱਥੇ ਮੰਨਦੇ ਆ ਉਹ? ਪਰਮ ਨੂੰ ਤਾਂ ਕਹਿੰਦੇ ਹੀ ਇਹਨੂੰ ਅੱਡ ਕਰ ਦੇਣਾ ਵਾ। ਅਸੀਂ ਰਲਦੇ ਜੋ ਨਹੀਂ ਉਹਨਾਂ ਦੀਆਂ ਕੰਮਾਂ ਦੇ ਵਿੱਚ, ਤੇ ਇਸੇ ਕਰਕੇ ਸਾਨੂੰ ਕਹਿੰਦੇ ਸੀ ਅੱਡ ਕਰ ਦੇਣਾ। ਉਹਦਾ ਕਿੱਥੋਂ ਚੱਕਣਾ ਉਹਨਾਂ ਨੇ? ਉਹ ਤਾਂ ਹੁਣ ਆਪਣੇ ਆਪ ਹੀ ਆਉਣਗੇ ਤਾਂ ਆਉਣਗੇ, ਸਾਡਾ ਫੋਨ ਕਿੱਥੋਂ ਚੱਕਣਾ ਉਹਨਾਂ ਨੇ?
ਤੂੰ ਕੋਈ ਇਹ ਪੁੱਛ ਕੇ ਵੇਖ ਪਰਮ ਨੂੰ, ਮਾਸੀ ਉਹਦੀ ਦਾ ਨੰਬਰ ਹੋਵੇ, ਕੀ ਪਤਾ ਕਿ ਭੈਣ ਕੋਲ ਜਾ ਕੇ ਨਾ ਬੈਠੀ ਹੋਵੇ।
ਤਾਈ ਜੀ, ਸਾਰਿਆਂ ਨੂੰ ਫੋਨ ਕਰ ਕਰਕੇ ਵੇਖ ਲਿਆ ਕਿ ਕਿਤੇ ਰਿਸ਼ਤੇਦਾਰ ਕੋਲ ਤਾਂ ਨਹੀਂ ਗਈ, ਪਰ ਉਹ ਕਿਸੇ ਕੋਲ ਨਹੀਂ ਗਏ ਹੈਗੇ।
ਨਵ, ਨਹੀਂ ਤੇ ਤੂੰ ਵੀ ਪੇਕੇ ਆਪਣੇ ਫੋਨ ਲਾ ਕੇ ਪੁੱਛ ਲੈ, ਕੀ ਪਤਾ ਕਿਤੇ ਉੱਥੇ ਜਾ ਕੇ ਨਾ ਬਹਿ ਗਈ ਹੋਵੇ।
ਮੰਮੀ, ਮੈਂ ਉਹਨਾਂ ਨੂੰ ਵੀ ਸਾਰੀ ਗੱਲ ਦੱਸੀ ਸੀ, ਉਹ ਵੀ ਸਗੋਂ ਮੈਨੂੰ ਗੁੱਸੇ ਹੋਣ ਦੀ ਸੀ ਕਿ ਤੂੰ ਕਿਉਂ ਇਹਨਾਂ ਦੇ ਗੱਲਾਂ ਦੇ ਮਗਰ ਲੱਗੀ ਆ।
ਜੇ ਪੁੱਤ ਇੰਨੀਆਂ ਗੱਲਾਂ ਪਹਿਲਾਂ ਮੇਰੀਆਂ ਮੰਨ ਲੈਂਦੇ, ਅੱਜ ਆਹ ਦਿਨ ਤੇ ਨਾ ਨਾ ਵੇਖਣੇ ਪੈਂਦੇ।
ਇਹਨੇ ਸੋਨਾ ਦਿੱਤਾ ਕਿੰਨਾ ਵਾ ਉਹਨਾਂ ਨੂੰ, ਇਹ ਵੀ ਪਤਾ ਲੱਗ ਜੇ ਸਾਨੂੰ ਇੱਕ ਵਾਰੀ।
ਕੀ ਪਤਾ ਮੈਨੂੰ ਹੁਣ ਕਿਤੇ ਸਾਰਾ ਤਾਂ ਨਹੀਂ ਫੜਾਤਾ।
ਇੱਕ ਨਹੀਂ ਮੰਮੀ, ਸਾਰਾ ਤਾਂ ਨਹੀਂ ਦਿੱਤਾ, ਇੱਕ ਚੂੜੀ ਤੇ ਇੱਕ ਛਾਪ ਹੀ ਦਿੱਤੀ ਆ।
ਪੁੱਤ, ਤੂੰ ਤਾਂ ਮੈਨੂੰ ਕਹਿ ਤਾ ਵੀ ਇੱਕ ਚੂੜੀ ਤੇ ਇੱਕ ਛਾਪ, ਮੈਨੂੰ ਪੁੱਛ ਕੇ ਵੇਖ, ਜਿਹੜੀ ਚੂੜੀ ਉਹ ਤਿੰਨਾਂ ਤੋਲਿਆਂ ਦੀ ਸੀ ਤੇ ਛਾਪ ਅੱਧੇ ਤੋਲੇ ਦੀ ਸੀ। ਉਹ ਤਾਂ ਲੈ ਕੇ ਬਹਿ ਗਈ ਨਾ ਰਾਣੀ ਬਣ ਕੇ।
ਚਲੋ ਹੁਣ ਚੱਲੀਏ, ਕੀ ਕਰਨਾ ਇੱਥੇ।
ਚੱਲ ਉੱਠ।
ਇੱਕ ਕੰਮ ਕਰਿਓ ਭਾਬੀ ਜੀ, ਜਦੋਂ ਆਉਣਗੇ ਨਾ ਤੁਹਾਨੂੰ ਦੱਸ ਦਿਓ।
ਹਾਂਜੀ, ਮੈਂ ਤਾਂ ਕੋਈ ਨਹੀਂ, ਜ਼ਰੂਰ ਦੱਸ ਕੇ ਆਊਂ ਤੁਹਾਡੇ ਘਰ।
ਜੇ ਹਨੇਰੇ ਸਵੇਰੇ ਵੀ ਆਊ ਤਾਂ ਵੀ ਸਾਨੂੰ ਫੋਨ ਕਰ ਦੇ।
ਕੋਈ ਨਹੀਂ, ਮੈਂ ਦੱਸ ਦੂੰਗੀ ਤੁਹਾਨੂੰ ਆਉਣਗੇ ਤਾਂ। ਦੇਖ ਤਾਂ ਹੁਣ ਅਗਲੇ ਆਏ, ਕਿੱਡੀ ਬੇਇੱਜ਼ਤੀ ਕਰਕੇ ਗਏ। ਕਿੰਨੀ ਸ਼ਰਮ ਵਾਲੀ ਗੱਲ ਵਾ, ਅਗਲੇ ਸਾਡੇ ਘਰ ਆਣ ਕੇ ਬਹਿ ਗਏ ਆ ਵੀ ਹਾਂ ਸੋਨਾ ਦੋ। ਇਹਨੂੰ ਤੇ ਸ਼ਰਮ ਹੀ ਆਣੀ ਚਤਰੋ ਨੂੰ ਕਿ ਜਿੱਦਾਂ ਹੁਣ ਵਾਪਸ ਹੀ ਨਹੀਂ ਆਉਣਾ ਹੁੰਦਾ। ਆਉਣਾ ਤਾਂ ਇੱਥੇ ਹੀ ਪੈਣਾ ਨਾ, ਕਿੰਨਾ ਕੁ ਚਿਰ ਬਾਹਰ ਰਹਿ ਲੂਗੀ? ਕੋਈ ਨਹੀਂ, ਆਉਂਦਾ ਇਹਦਾ ਮੁੰਡਾ ਤੇ ਉਹਨੂੰ ਵੀ ਦੱਸਦੀ ਆ ਵੀ ਅਗਲੇ ਆਏ ਸੀਗੇ, ਕਰਕੇ ਗਏ ਬੇਇੱਜ਼ਤੀ।